ਬਾਬਾ ਜਗੀਰ ਸਿੰਘ ਜੀ ਬੰਬੋਈ, ਉਹਨਾਂ ਦੇ ਨਾਲ ਉਹਨਾਂ ਦਾ ਜਥਾ ਉਚੇਚੇ ਤੌਰ ਤੇ ਅੱਜ ਦੇ ਜੋੜਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਪਹੁੰਚੇ।
ਗੁਰੂ ਦੀ ਮਰਿਆਦਾ ਵਿੱਚ ਰਹਿ ਕੇ ਆਪਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ।
ਬਾਕੀ ਬੇਨਤੀ ਹੈ ਜੀ, ਜਿਹੜਾ ਕੰਮ ਆਨੰਦ ਕਾਰਜ ਆਪਾਂ ਕਹਿ ਰਹੇ ਸਾਂ, ਉਹ ਪਿੰਡ ਹਰੜਾ ਤੋਂ ਹਨ, ਅਜੇ ਨਹੀਂ ਆਏ। ਉਹ ਪਿੰਡ ਹਰੜਾ ਤੋਂ ਹਨ, ਦੋਵੇਂ ਪਰਿਵਾਰ ਅਜੇ ਨਹੀਂ ਆਏ। ਬਾਕੀ 13 ਆਨੰਦ ਕਾਰਜ ਸਾਹਿਬ ਜਿਹੜੇ ਹਨ, ਸਾਡੇ ਕੋਲ ਪਹੁੰਚ ਚੁੱਕੇ ਹਨ ਜੀ। ਸੋ ਸਿਹਰਾ ਵਧਾਇਆ ਜਾ ਰਿਹਾ ਹੈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਲ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਜੀਆਂ ਦੀ ਕਿਰਪਾ ਰਹਿਮਤ ਹੋਈ ਹੈ, ਜੋ ਤਿੰਨ ਰੋਜ਼ਾ ਸਮਾਗਮ ਬਖਸ਼ਿਸ਼ ਕੀਤਾ ਮਹਾਰਾਜ ਜੀ, ਅੱਜ ਤੀਸਰਾ ਦਿਨ ਹੈ। ਆਪ ਜੀਆਂ ਦਾ ਕੋਟਨ ਕੋਟਾਨ ਧੰਨਵਾਦ, ਸ਼ੁਕਰਾਨਾ ਸੱਚੇ ਪਾਤਸ਼ਾਹ ਜੀ, ਸੁਭਾਗ ਜੋੜੀਆਂ ਦੇ ਆਨੰਦ।
ਗੁਣ ਕਹਿ ਗੁਣੀ ਸਮਾਣੇ, ਮਨ ਮੇਰੇ ਹਰਿ ਜੀਉ ਸਦਾ ਸਮਾਲ। ਅੰਤ ਕਾਲ ਤੇਰਾ ਬੇਲੀ ਹੋਵੈ, ਸਦਾ ਨਿਬਹੈ ਤੇਰੈ ਨਾਲ। ਰਹਾਉ। ਦੁਸ਼ਟ ਚੌਕੜੀ ਸਦਾ ਕੂੜ ਕਮਾਵੈ।
ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਮੋਹਿ ਨਿਰਗੁਣ ਜੀ ਸਭ ਗੁਣ ਤੇਰੇ, ਮੋਹਿ ਨਿਰਗੁਣ ਜੀ ਸਭ ਗੁਣ ਤੇਰੇ, ਸਭ ਗੁਣ ਤੇਰੇ ਠਾਕੁਰ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਮਨਸਾ ਮੇਰੇ ਰਾਮ।
ਸਾਹਿਬ ਜੀ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ, ਹਰ ਗੁਣ ਗਾਇਆ। ਹਰ ਵੇਖ ਹਰ ਪ੍ਰਭ ਏਕੋ, ਮਿਲ ਹਰ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਜਨ ਨਾਨਕ ਦੂਜੀ ਲਾਵ ਚਲਾਈ। ਅਨਹਦ
ਮੇਰੀ ਮਨ ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਓ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਓ। ਬਖਸ਼ ਲਿਆ ਖਿਨ ਮਾਈ, ਵਾਹਿਗੁਰੂ ਬਖਸ਼ ਲਿਆ ਖਿਨ।
ਹਰਿ ਉਪਜੈ ਮਨ ਬੈਰਾਗ ਜੀਉ।
ਪੂਰੀ ਆਸਾ ਜੀ ਮੇਰੀ ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ। ਆਈ ਵਜੀ ਵਧਾਈ, ਵਾਜੇ ਅਨਹਦ ਤੂਰੀ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀ ਮੇਰੀ ਮਨ।
ਹਰ ਪਾਇਆ ਪ੍ਰਭ ਅਬਿਨਾਸੀ।
ਮਨਸਾ ਜੀ ਮੈਂ ਵਰ ਘਰ ਪਾਇਆ, ਵਰ ਘਰ ਪਾਇਆ ਜੀ ਮੈਂ ਵਰ ਘਰ ਪਾਇਆ, ਵਰ ਘਰ ਪਾਇਆ ਜੀ ਮੈਂ ਵਰ ਘਰ ਪਾਇਆ। ਮੇਰੇ ਲਾਥੇ ਜੀ ਸਗਲ ਵਸੂਰਿਆ। ਪੂਰੀ ਆਸਾ ਜੀ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ।
ਨਾਮ ਮਨ ਵਸਾਵੈ, ਨਾਮ ਜਿਨ
ਕਹੇ ਨਾਨਕ ਸੱਚੇ ਸਾਹਿਬ ਕਿਆ।
ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ, ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਧਾਰ ਖਾਲਸਾ ਜੀ ਸਾਹਿਬ ਬੋਲਣਾ ਜੇ। ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਤਿਗੁਰੂ। ਆਪ ਜੀ ਦਾ ਵਸਾਇਆ ਹੋਇਆ ਮਹਾਰਾਜ ਜੀ ਕਿਰਪਾ ਕੀਤੀ ਹੈ। ਪਾਵਨ ਗੁਰਦੁਆਰਾ ਬਾਬਾ ਮਹਿਰ ਮੁਖਾਰੀ ਜੀ ਵਿਖੇ ਸੱਚੇ ਪਾਤਸ਼ਾਹ ਜੀਓ, ਆਪ ਅਸੀਸਾਂ ਦਿਓ, ਸਿਰ ਤੇ ਮਿਹਰ ਭਰੇ ਹੱਥ ਰੱਖੋ, ਰੰਭੇ ਕਾਰਜ ਰਾਸ ਕਰੋ ਮਹਾਰਾਜ ਜੀ। ਕਿਰਪਾ ਕਰਨੀ ਮਹਾਰਾਜ ਜੀ, ਜੋ ਮਨੋਕਾਮਨਾ ਮਨੋ ਭਾਵਨਾ ਰੱਖ ਕਰਕੇ ਦੂਰੋਂ ਨੇੜਿਓਂ ਸੰਗਤਾਂ ਆਪ ਜੀ ਦੇ ਪਵਿੱਤਰ ਚਰਨਾਂ ਦਾ ਓਟ ਆਸਰਾ ਲਿਆ ਏ। ਹਾਜ਼ਰੀਆਂ ਪ੍ਰਵਾਨ ਕਰੋ, ਪਰਿਵਾਰਾਂ ਵੱਲੋਂ ਸੁੰਦਰ ਜਿਹੇ ਪੁਸ਼ਾਕੇ ਅਰਪਣ ਹੋਏ ਹਨ ਜੀ। ਪ੍ਰਵਾਨ ਕਰੋ, ਕਦਮ ਕਦਮ ਲੇਖੇ ਵਿੱਚ ਲਾਉਣੇ, ਕੀਤਾ ਤੁਲ ਭੇਟਾ ਸਮਰੱਥਾ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।